ਪੁਰਾਣੀਆਂ ਭਾਈਵਾਲ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਪੰਜਾਬ ਦੇ ਵਿੱਚ ਕਈ ਲੀਡਰ ਆਪਸੀ ਰੇੜਕੇ ਦੇ ਵਿੱਚ ਉਲਝੇ ਹੋਏ ਨੇ। ਨਵਜੋਤ ਸਿੰਘ ਸਿੱਧੂ ਨੇ ਮੁੜ ਤੋਂ ਅਸਿੱਧੇ ਢੰਗ ਦੇ ਨਾਲ ਪੰਜਾਬ ਸਰਕਾਰ ਤੇ ਸ਼੍ਰੋਮਣੀ ਅਕਾਲੀ ਦਲ ਤੇ ਨਿਸ਼ਾਨੇ ਸਾਧੇ ਨੇ। ਲੁਧਿਆਣਾ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਵਿੱਚ ਹਾਜ਼ਰ ਹੋਏ ਨਵਜੋਤ ਸਿੰਘ ਸਿੱਧੂ, ਜਿੱਥੇ ਉਹਨਾਂ ਨੇ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਤੇ ਆਖਿਆ ਕਿ ਧੰਦਾ ਕਰਨ ਵਾਲਿਆਂ ਤੋਂ ਪੰਜਾਬ ਨੂੰ ਬਚਾਉਣਾ ਹੈ। ਇਸ ਤੋਂ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਿਆਨਬਾਜ਼ੀ ਕਰ ਚੁੱਕੇ ਨੇ ਤੇ ਇੱਕ ਵਾਰ ਮੁੜ ਤੋਂ ਬਿਨਾਂ ਨਾਮ ਲਏ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਵਜੋਤ ਸਿੰਘ ਸਿੱਧੂ ਨੇ ਬਿਆਨਬਾਜ਼ੀ ਕੀਤੀ ਹੈ। ਇਸ ਤੋਂ ਪਹਿਲਾਂ ਹਰਿਆਣਾ ਵਿਧਾਨ ਸਭਾ ਦੇ ਚੋਣ ਪ੍ਰਚਾਰ ਦੇ ਵਿੱਚ ਸਿੱਧੇ ਤੌਰ ਤੇ ਨਵਜੋਤ ਸਿੰਘ ਸਿੱਧੂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਸੀ, ਕਿਹਾ ਸੀ ਕਿ ਹਰਿਆਣਾ ਦੇ ਵਿੱਚ ਧੋਖਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਨੂੰ। ਨਾਲ ਹੀ ਇਹ ਵੀ ਇਲਜ਼ਾਮ ਲਗਾਏ ਗਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਕਿ ਪੰਜਾਬ ਦੀ ਜੋ ਇਹ ਹਾਲਤ ਹੈ, ਪੰਜਾਬ ਦੇ ਵਿੱਚ ਨਸ਼ਿਆਂ ਦੇ ਲਈ ਜ਼ਿੰਮੇਵਾਰ ਦੱਸਿਆ ਸੀ, ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ ਤੇ ਇੱਕ ਵਾਰ ਮੁੜ ਤੋਂ ਨਵਜੋਤ ਸਿੰਘ ਸਿੱਧੂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਬਿਨਾਂ ਨਾਮ ਲਏ।
ਨਵਜੋਤ ਸਿੰਘ ਸਿੱਧੂ ਸੱਚ ਦੀ ਲੜਾਈ ਲੜਨ ਆਇਆ। ਇਸੇ ਕਰਕੇ ਇਸ ਧਰਤੀ ਦੇ ਉੱਤੇ ਅੱਜ ਐਲਾਨ ਕਰਦਾ ਕਿ ਦੁਸ਼ਟਾਂ ਦਾ ਵਿਨਾਸ਼ ਹੋਣਾ ਹੁਣ ਪੰਜਾਬ ਦੇ ਵਿੱਚ। ਕੋਈ ਜੱਟ ਬੋਲਣ ਵਾਲਾ ਚਾਹੀਦਾ ਸੀ, ਕੋਈ ਸੱਚਾ ਪਰਮਾਤਮਾ ਦਾ ਭਗਤ ਬੋਲਣ ਵਾਲਾ ਚਾਹੀਦਾ ਸੀਗਾ। ਮੈਂ ਲਿਖ ਕੇ ਕਹਿਣਾ, ਜਿੱਦਣ ਪੰਜਾਬ ਉੱਠਿਆ ਇਹਨਾਂ ਨੇ ਬਿਲਾਂ 'ਚ ਵੜ ਜਾਣਾ, ਬਿਲਾਂ 'ਚ ਵੜ ਜਾਣਾ ਇਹਨਾਂ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਉਹ ਕਾਇਰ ਆਦਮੀ ਹਰ ਰੋਜ਼ ਮਰਦਾ। ਮੈਨੂੰ ਕਹਿੰਦੇ ਸਿੱਧੂ ਧਿਆਨ ਨਾਲ, ਮੈਂ ਕਹਿੰਦਾ ਕਾਇਰ ਨੇ ਹਰ ਰੋਜ਼ 50 ਵਾਰ ਮਰਨਾ, ਬਹਾਦਰ ਜ਼ਿੰਦਗੀ ਦੇ ਵਿੱਚ ਇੱਕ ਵਾਰ ਮਰਦਾ, ਇੱਕ ਵਾਰ। ਉਹ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਵੈਰੀਆਂ ਨੇ ਅੱਜ ਤੇਰਾ ਲੁੱਟ ਲਿਆ ਮਾਲ ਓਏ, ਲੁੱਟ ਲਿਆ ਮਾਲ ਓਏ। ਧੰਦਾ ਕਰਨ ਵਾਲੇ ਲੋਕ ਆ ਗਏ ਪੰਜਾਬ 'ਚ, ਧੰਦਾ ਕਰਦੇ ਧੰਦਾ, ਇਸ ਧੰਦੇ ਦੇ ਖਿਲਾਫ ਆਵਾਜ਼ ਚੁੱਕਣੀ ਪਊਗੀ।